ਨਿਊ ਡਿਫੈਂਸ ਕਲੋਨੀ 'ਚ ਕਰਨਲ ਸੇਖੋਂ ਦੇ ਗ੍ਰਹਿ ਵਿਖੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਿ ਚਰਨਜੀਤ ਸਿੰਘ ਚੰਨੀ ਦੇ ਨਾਲ ਕਾਂਗਰਸ ਦੇ ਸਾਬਕਾ ਵਿਧਾਇਕ ਰਜਿੰਦਰ ਬੇਰੀ ਵੀ ਖਾਸ ਤੌਰ ਤੇ ਪੁੱਜੇ। ਇਸ ਮੀਟਿੰਗ ਦੇ ਅਗਵਾਈ ਕਰਨਲ ਸੇਖੋਂ, ਬਲਬੀਰ ਸਿੰਘ, ਮਨੋਜ ਧਨਵਾਲ, ਪ੍ਰਵੀਨਾ ਮੰਨੂ, ਅਨੂ, ਮਨੋਜ ਮੰਨੂ ਅਤੇ ਕਾਕਾ ਪ੍ਰਾਪਰਟੀ ਡੀਲਰ ਦੇ ਵੱਲੋਂ ਕੀਤੀ ਗਈ।
ਉਹ ਪਹਿਲਾਂ ਕਾਂਗਰਸ ਵਿੱਚ ਸੀ, ਫਿਰ ਆਪ 'ਚ ਚਲੇ ਗਿਆ, ਆਪ ਨੇ ਐਮਪੀ ਵੀ ਬਣਾਤਾ, ਅਗਲੀ ਟਿਕਟ ਵੀ ਦੇਤੀ, ਹੁਣ ਉਹ ਬੀਜੇਪੀ ਚਲੇ ਗਿਆ। ਦੂਸਰੇ ਪਾਸੇ ਜਿਹੜਾ ਆਪ ਨੇ ਕੈਂਡੀਡੇਟ ਦਿੱਤਾ ਹੈ, ਉਹ ਪਹਿਲਾਂ ਬੀਐਸਪੀ ਸੀਗਾ, ਫਿਰ ਉਹਨੇ ਆਪਣੀ ਪਾਰਟੀ ਬਣਾ ਲਈ, ਫਿਰ ਉਹ ਅਕਾਲੀ ਦਲ ਚਲੇ ਗਿਆ। ਅਕਾਲੀ ਦਲ ਨੇ ਦੋ ਵਾਰ ਐਮਐਲਏ ਵੀ ਬਣਾਇਆ, ਹੁਣ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਜਦ ਇਹ ਆਮ ਆਦਮੀ ਪਾਰਟੀ ਬਣੀ ਸੀ ਤਾਂ ਇਹ ਲੋਕਾਂ ਨੂੰ ਲੱਗਿਆ ਕਿ ਬਹੁਤ ਬੜਾ ਇਨਕਲਾਬ ਆ ਰਿਹਾ ਹੈ ਦੇ- ਦੇਸ਼ ਦੇ ਵਿੱਚ, ਹਰ ਸੂਬੇ ਦੇ ਵਿੱਚ।
ਫੋਟੋ ਵੀ ਖਿੱਚਣੀ ਹੈ, ਫੋਟੋ ਖਿੱਚੀ
ਇਹਨਾਂ ਨੇ ਫੋਟੋ ਵੀ ਭਗਤ ਸਿੰਘ ਜੀ ਦੀ ਲਗਾ ਲਈ, ਲੱਗਿਆ ਕਿ ਬੜੇ ਇਨਕਲਾਬੀ।
ਡਿਫੈਂਸ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਪਹਿਲੀ ਵਾਰ ਦੋ ਘੰਟੇ ਵੇਟ ਕੀਤਾ। ਇੱਕ ਡਿਫੈਂਸ ਪਰਸਨ ਹੋਣ ਦੇ ਨਾਤੇ ਮੈਨੂੰ ਪਤਾ ਸੀਗਾ ਤੁਸੀਂ ਟਾਈਮ ਦੇ ਬਹੁਤ ਪੰਚੁਅਲ ਹੋ, ਪਰ ਅਹ, ਚੰਨੀ ਭਾਜੀ, ਤੁਸੀਂ ਦੇਖੋ, ਇਹ ਦੋ ਘੰਟੇ ਤੋਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ, ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ। ਤੁਹਾਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਵਿੱਚ ਤੁਹਾਡਾ ਕਿੰਨੀ, ਮਤਲਬ ਤੁਸੀਂ ਅਹ, ਤੁਹਾਡੇ ਵਾਸਤੇ ਪਿਆਰ ਹੈ। ਤੇ ਤੁਸੀਂ ਭਰੋਸਾ ਰੱਖੋ, ਸਾਡੇ ਵਾਰਡ ਤੋਂ ਵੱਧ ਤੋਂ ਵੱਧ ਲੀਡ ਤੋਂ ਤੁਹਾਨੂੰ ਅਸੀਂ ਜਿਤਾਵਾਂਗੇ। ਤੇ ਇਸੇ ਕਰਕੇ ਇਹ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਕਿ ਵਾਅਦਾ ਕਰਨ ਵਾਸਤੇ ਕਿ ਤੁਸੀਂ ਬੇਫਿਕਰੇ ਰਹੋ, ਸਾਡੇ ਵਾਰਡ ਤੋਂ ਤੁਹਾਨੂੰ ਭਰਪੂਰ ਵੋਟਾਂ ਮਿਲਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਸ਼ਡਿਊਲ ਬਹੁਤ ਬਿਜ਼ੀ ਆ, ਤੇ ਇੱਕ ਵਾਰ ਫੇਰ ਸਾਡੇ ਆਪਣੇ ਨਿਵਾਸੀਆਂ ਤੋਂ ਵੱਲੋਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਬੇਰੀ ਭਾਜੀ ਸਾਡੇ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੈਨੂੰ ਪਤਾ ਉਹ ਬਹੁਤ ਬਿਜ਼ੀ ਰਹਿੰਦੇ ਆ, ਨਾਲ ਨਾਲ ਉਹਨਾਂ ਦਾ ਵੀ ਸ਼ਡਿਊਲ ਬਿਜ਼ੀ ਆ, ਤੇ ਬੇਰੀ ਭਾਜੀ ਨੂੰ ਵੀ ਪਤਾ ਆ। ਤੇ thank you ਸਾਰਿਆਂ ਦਾ ਤੁਹਾਡਾ ਆਉਣ ਵਾਸਤੇ, ਤੇ ਮੈਂ ਚੰਨੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਇਲੈਕਸ਼ਨ ਦਾ ਦੌਰ ਹੈ ਤੇ ਕਿੰਤੂ ਪਰੰਤੂ ਇੱਕ ਦੂਜੀ ਪਾਰਟੀ ਨਾਲ ਚੱਲਦਾ ਪਿਆ, ਪਰ ਸਾਡਾ ਜਿਹੜਾ ਕਿੰਤੂ ਪਰੰਤੂ ਉਹ ਜਾਇਜ਼ ਹੈ। ਤੁਸੀਂ ਜਾਣਦੇ ਹੋ, ਪਿਛਲੇ ਕਾਫੀ ਸਮੇਂ ਤੋਂ ਪੰਜਾਬ 'ਚ ਜਿਹੜੀ ਸਰਕਾਰ ਚੱਲ ਰਹੀ ਹੈ, ਆਏ ਦਿਨ ਲੁੱਟ ਖੋਹਾਂ ਹੋ ਰਹੀਆਂ, ਚੇਨ ਸਨੈਚਿੰਗ ਹੋ ਰਹੀਆਂ। ਸਾਡੇ ਦੀਪਨਗਰ ਰੋਡ ਤੇ ਆ, ਕੋਲਡ ਸਟੋਰ ਰੋਡ ਦੇ ਉੱਤੇ ਆਏ ਦਿਨ ਹਫਤਾ ਇੱਕ ਇੱਕ ਹਫਤੇ 'ਚ ਇੱਕ ਵਾਰਦਾਤ ਤਾਂ ਹੋ ਹੀ ਜਾਂਦੀ ਹੈ ਉੱਥੇ। ਸਰਕਾਰ ਆਉਣ ਤੋਂ ਬਾਅਦ ਲੁੱਟ ਖੋਹ, ਹਰ ਰੋਜ਼ ਇੱਕ ਗੋਲੀ ਚੱਲਦੀ ਪੂਰੇ ਪੰਜਾਬ ਦੇ ਵਿੱਚ। ਤੁਸੀਂ ਅਖਬਾਰਾਂ ਪੜ੍ਹ ਲਓ, ਕਿਤੇ ਨਾ ਕਿਤੇ, ਕਦੇ ਮੋਗੇ, ਕਦੇ ਬਠਿੰਡੇ, ਕਦੇ ਮਲੋਟ, ਕੋਈ ਵਪਾਰੀ ਨੂੰ ਮਾਰਤਾ, ਕਿਸੇ ਦੀ ਕਾਰ ਖੋਹ ਲਈ। ਤੋ ਮਾਹੌਲ ਇੰਨਾ ਕੁ ਖਰਾਬ ਕਰ ਦਿੱਤਾ ਇਹਨਾਂ ਨੇ ਕਿ ਜੇ ਅੱਜ ਆਪਾਂ ਅੱਗੇ ਰਾਤੀ ਆਪਾਂ ਬਾਰਾਂ ਇੱਕ ਵਜੇ ਸੈਰ ਕਰਨ ਚੱਲ ਜਾਈਦਾ ਸੀਗਾ, ਲੇਡੀ ਵੀ ਚੱਲਦੀ ਸੀ ਸਾਡੀ ਬਾਹਰ ਸੈਰ ਕਰਨ, ਤੇ ਹੁਣ ਜਾਣ ਲੱਗੇ ਪੰਜਾਹ ਲੇਡੀ ਨੂੰ ਕਹਿੰਦੇ ਬਈ ਸੋਨਾ ਸੋਨਾ ਨਾ ਪਾ ਕੇ ਜਾਈਂ, ਚੈਨ ਚੂਨ ਨਾ ਪਾ ਕੇ ਜਾਈਂ, ਵੀ ਇੱਦਾਂ ਹੀ ਜਾਈਂ। ਤੇ ਜੇ ਕਿਤੇ ਕਿ ਨਕਲੀ ਪਾ ਕੇ ਚੱਲ ਜਾਵੇ, ਜੇ ਕੋਈ ਖੋਹ ਕੇ ਲੈ ਜਾਣ, ਉਹ ਅੱਧੇ ਘੰਟੇ ਬਾਅਦ, ਪੰਦਰਾਂ ਮਿੰਟ ਵਾਪਸ ਆਉਂਦੇ, ਮੁੜ ਕੇ ਫਿਰ ਅਗਲੇ ਜਨਾਨੀ ਜਨਾਨੀ ਚਪੇੜਾਂ ਮਾਰਦੇ ਆ ਕਿ ਸਾਨੂੰ ਸਾਰਾ ਟਾਈਮ ਵੇਸਟ ਕੀਤਾ, ਨਕਲੀ ਸੋਨਾ ਪਾਇਆ ਤੂੰ। ਤੇ ਇਸ ਲਈ ਨਾ ਹੀ ਪਾਓ।
ਇਹ ਵਾਰਦਾਤ ਬੜੀ ਵਾਰੀ ਹੋਈ ਹੈ ਜੀ। ਤੇ ਸਾਡੇ ਕੈਂਟ ਤੇ ਤਾਂ ਕੋਈ ਪੁੱਛੋ ਹੀ ਨਾ, ਗਲੀ ਗਲੀ 'ਤੇ ਪੁੜੀ ਵਿਕਦੀ ਹੈ। ਅਠਾਰਾਂ ਤੋਂ ਵੀਹ ਸਾਲ ਦੇ ਬੱਚੇ ਹੈ ਜਿਹੜੇ ਨਸ਼ਾ ਵੇਚਦੇ ਆ, ਤੇ ਸਰਕਾਰ ਬਿਲਕੁਲ ਇਸ ਕੰਮ 'ਤੇ ਫੇਲ ਹੈ, ਜਦਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਨਸ਼ਾ ਮੁਕਤ ਕਰਾਵਾਂਗੇ ਪੰਜਾਬ ਨੂੰ, ਤੇ ਉਹ ਕਦੀ ਵੀ ਨਹੀਂ ਹੋਇਆ, ਨਾ ਹੋਣਾ ਇਹਨਾਂ ਕੋਲੋਂ, ਕਿਉਂਕਿ ਇਹ ਕਾਂਗਰਸ ਸਰਕਾਰ ਹੀ ਹੈ ਜਿਹੜੀ ਆ ਕੇ ਇਸ ਕੰਮਾਂ ਤੇ ਨੱਥ ਪਾ ਸਕਦੀ ਹੈ। ਇਹ ਚੰਨੀ ਸਾਹਿਬ ਹੀ ਹੈ ਸਾਡੇ ਜਿਹੜੇ ਆ ਕੇ ਸਾਡਾ ਇਹ ਕੰਮ ਪਹਿਲੇ ਕਰਨਗੇ। ਤੇ ਬਾਕੀ ਰਹੀ ਡਿਵੈਲਪਮੈਂਟ ਦੀ ਗੱਲ, ਥੋੜੀ ਬਹੁਤੀ ਬੇਰੀ ਸਾਹਿਬ ਨੇ ਕਰਵਾ ਦਿੱਤੀ ਹੈ, ਜਿਹੜੀ ਰਹਿ ਗਈ ਹੈ ਉਹ ਆਪਾਂ ਚੰਨੀ ਸਾਹਿਬ ਕੋਲ ਗ੍ਰਾਂਟ ਲੈ ਲੈਣੀ ਹੈ। ਜਿਹੜਾ ਕੰਮ ਕਰਾਉਣਾ ਕਰਾ ਲਿਓ। ਤੁਹਾਨੂੰ ਪਤਾ ਹੋਣਾ ਕਿ ਬਿਣਗੇ ਤੋਂ ਲੈ ਕੇ golden colony phase one, phase two, Bunga colony, defence colony ਦੇ ਵਿੱਚੋਂ ਛਿਆਹਠ ਕੇ ਵੀ ਤਾਰਾਂ ਜਾਂਦੀਆਂ ਸੀ, ਨਹੀਂ ਗਿਆਰਾਂ ਕੇ ਵੀ ਤਾਰਾਂ ਜਾਂਦੀਆਂ ਸੀਗੀਆਂ, ਤੇ ਮੇਰੇ ਖਿਆਲ ਨਾਲ ਮੈਕਸਿਮਮ ਬਾਰਾਂ ਤੇਰਾਂ ਫੁੱਟ ਹਾਈਟ ਹੋਣੀ ਉਹਦੀ। ਮੈਂ ਬੜਾ ਐਫਰਟ ਕਰਕੇ ਪਤਾ ਨਹੀਂ ਸੱਤਰ ਲੱਖ ਰੁਪਏ ਦਾ ਪ੍ਰੋਜੈਕਟ ਸੀਗਾ ਜਿਹੜਾ ਦੋ ਵਾਰੀ ਮੈਂ ਪਾਸ ਕਰਾਇਆ। ਸਾਡੇ ਹੀ ਕਲੋਨੀ 'ਚ ਕੋਈ ਬੰਦੇ ਸੀ ਤੇ ਦੂਜੀ ਪਾਰਟੀ ਦੇ ਸੀਗੇ, ਉਹਨਾਂ ਨੇ ਐਸਡੀਓ ਨੂੰ ਕਿਹਾ ਤਾਂ ਜਾ ਕੇ ਕਿ ਅਸੀਂ ਸਟੇ ਲੈ ਆਉਣਾ ਜੇ ਤੁਸੀਂ ਇਹ ਕੰਮ ਕੀਤਾ ਤਾਂ। ਅਸੀਂ ਨਕਸ਼ਾ ਵੀ ਬਣਵਾ ਲਿਆ ਬਾਈ ਰੋਡ ਤਾਰ ਕਢਾਉਣ ਦਾ, ਪਰ ਸਾਡਾ ਕੰਮ ਕੀਤਾ ਨਹੀਂ ਗਿਆ। ਗੁਰਕਮਲ ਕੌਰ ਐਮਐਲਏ ਹੁੰਦੀ ਸੀ ਉਦੋਂ, ਜਦੋਂ ਅਸੀਂ ਉਹਨੂੰ ਕਿਹਾ ਤੇ ਕਹਿੰਦੀ ਮਨੋਜ ਮੈਂ ਤਾਂ ਗ੍ਰਾਂਟ ਦੇਣ ਨੂੰ ਤਿਆਰ, ਤਿਆਰ ਬੈਠੀ ਹਾਂ, ਪਰ ਐਸਡੀਓ ਸਾਹਿਬ ਕਹਿੰਦੇ ਆ ਕਿ ਇਹਨਾਂ ਨੇ ਸਟੇ ਲੈ ਲੈਣੀ ਹੈ ਤੇ ਜਿਹੜੇ ਪੈਸੇ ਅਸੀਂ ਦੇਣੇ ਆ ਉਹ ਫਸ ਜਾਣੇ ਆ, ਤੇ ਕੁਝ ਪੈਸੇ ਅਸੀਂ ਪਬਲਿਕ ਕੋਲ ਇਕੱਠੇ ਕਰਨੇ ਸੀਗੇ। ਤੇ ਕਹਿੰਦੇ ਮੁੜ ਕੇ ਪਬਲਿਕ ਤੈਨੂੰ ਕਹਿਣਾ ਕਿ ਤੂੰ ਪੈਸੇ ਇਕੱਠੇ ਕਰਕੇ ਲਾ ਤੇ ਤੇ ਤੈਨੂੰ ਦੁਬਾਰਾ ਮਿਲਣੇ ਨਹੀਂ ਵਾਪਸ। ਚਲੋ ਤੇ ਬੇਰੀ ਸਾਹਿਬ ਆਏ, ਬੇਰੀ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਬੇਰੀ ਸਾਹਿਬ ਅੱਧਾ ਕੁ ਕੰਮ ਰਹਿ ਗਿਆ, ਅੱਧਾ ਕੁ ਹੋ ਗਿਆ, ਕਰਾ ਦਿਓ। ਤੇ ਬੇਰੀ ਸਾਹਿਬ ਨੇ ਸਗੋਂ ਤਾਰਾਂ ਕਢਾਈਆਂ ਪੂਰੀਆਂ, ਤੇ ਅੱਜ ਅਸੀਂ ਦੋ ਦੋ ਤਿੰਨ ਮੰਜ਼ਲੀ ਮਕਾਨ ਪਾਏ ਨੇ, ਸਾਡੇ ਮਕਾਨਾਂ ਉੱਤੋਂ ਤਾਰਾਂ ਜਾਂਦੀਆਂ ਸੀਗੀਆਂ। ਮੇਰੇ ਕਹਿਣ ਨਾਲ ਘੱਟੋ ਘੱਟ ਪੰਜਾਹ ਸੱਠ ਮਕਾਨ ਇੱਦਾਂ ਦੇ ਸੀ ਜਿਹੜੇ ਸਿੰਗਲ ਸਟੋਰੀ ਸੀਗੇ, ਡਬਲ ਸਟੋਰੀ ਨਹੀਂ ਸੀਗੇ। ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਸੀ ਕਿ ਮੀਟਰ ਨਹੀਂ ਅਪਲਾਈ ਹੁੰਦਾ ਸੀਗਾ। ਹਾਲੇ ਕਹਿੰਦੇ ਤੁਸੀਂ ਘੱਟ ਰੇਟ ਤੇ ਪਲਾਟ ਲਿੱਤੇ ਆ ਤੇ ਹੁਣ ਤੁਸੀਂ ਕਹਿੰਦੇ ਕਿ ਮੀਟਰ ਲਾਓ, ਤੇ ਮੀਟਰ ਅਸੀਂ ਲਾਉਣ ਨਹੀਂ ਦੇਣੇ। ਉਹ ਵੀ ਅਸੀਂ ਕਹਿ ਕਹਾ ਕੇ ਚਲੋ ਪੈਸੇ ਦੇ ਕੇ ਜਿੱਦਾਂ ਵੀ ਗੱਲ ਰੋਜ਼ ਕਰਾ ਕੇ ਮੀਟਰ ਤਾਂ ਲਵਾ ਲਏ, ਤੇ ਅੱਜ ਸੁੱਖ ਦੀ ਸਾਹ ਲੈਣ ਦੇ ਕਿ ਬੇਰੀ ਸਾਹਿਬ ਨੇ ਉਹ ਤਾਰਾਂ ਕਢਾਤੀਆਂ। ਬਾਕੀ ਚੰਨੀ ਸਾਹਿਬ ਦਾ ਤੁਹਾਨੂੰ ਪਤਾ ਤਿੰਨ ਮਹੀਨੇ ਰਹੇ ਨੇ, ਤਿੰਨ ਮਹੀਨੇ 'ਚ ਉਹਨਾਂ ਨੇ ਬੜੀਆਂ ਗ੍ਰਾਂਟਾਂ ਦਿੱਤੀਆਂ, ਜਿਹਦਾ ਕਿ ਵਿਵਰਨ ਉਹ ਆਪ ਹੀ ਆ ਕੇ ਦੇਣਗੇ ਚੰਨੀ ਸਾਹਿਬ ਤੁਹਾਡੇ। ਬਾਕੀ ਸਮਾਂ ਆ ਗਿਆ, ਇੱਕ ਤਰੀਕ ਨੂੰ ਵੋਟਾਂ ਪੈਣੀਆਂ। ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਵੇਰੇ ਨਹਾ ਧੋ ਕੇ ਤਿਆਰ ਹੋ ਕੇ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾਣੀਆਂ ਨੇ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਕਾਮਯਾਬ ਬਣਾਉਣਾ ਹੈ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਜੇ ਆਪਾਂ ਵਿਕਾਸ ਕਰਨਾ ਚਾਹੁੰਦੇ ਹਾਂ ਆਪਣੇ ਏਰੀਏ 'ਚ, ਆਪਣੀ ਕਲੋਨੀ ਦੇ ਵਿੱਚ। ਜੈ ਹਿੰਦ, ਜੈ ਭਾਰਤ।
ਕਿ ਆਪਾਂ ਕਿੱਦਾਂ ਸੁਤੰਤਰਤਾ ਲਈਏ। ਅਨਫੋਰਚੂਨੇਟਲੀ ਉਹਨਾਂ ਨੂੰ ਕਿਸੇ ਨੇ ਇੱਥੇ ਦੱਸ ਦਿੱਤਾ ਤੇ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਫਾਂਸੀ ਹੋਈ। ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ, ਇਹ ਕੋਈ ਉਹਨਾਂ ਦੇ ਮਨ 'ਚ ਭਾਵਨਾਵਾਂ ਸੀ, ਕੋਈ ਸ਼ੁਭ ਭਾਵਨਾ, ਕੋਈ ਜਜ਼ਬਾ ਸੀ, ਕੋਈ ਜਨੂੰਨ ਸੀ, ਕੋਈ ਉਹਨਾਂ ਦਾ ਕੋਈ ਏਮ ਸੀ ਕਿ ਕੱਲ੍ਹ ਹੀ ਉਹ ਆਪਣੀ ਜ਼ਿੰਦਗੀ ਕੁਰਬਾਨ ਕਰ ਗਏ। ਆਪਾਂ ਜੇ ਉਹ ਤੇ ਨਜ਼ਰ ਮਾਰੀਏ, ਜਿਹੜੀ ਆਜ਼ਾਦੀ ਲਈ ਉਹ ਸ਼ਹੀਦ ਹੋ ਗਏ, ਸਾਨੂੰ ਜ਼ਰੂਰਤ ਹੈ ਉਹ ਆਜ਼ਾਦੀ ਨੂੰ ਸਹੀ ਸਲਾਮਤ ਆਪਾਂ ਰੱਖੀਏ। ਕਿਸ ਤਰ੍ਹਾਂ? ਜਿਹਦੇ ਵਿੱਚ ਸਾਡਾ ਇੱਕ ਗਰੀਬ ਤੋਂ ਗਰੀਬ ਮਜ਼ਦੂਰ, ਕਿਸਾਨ, ਦੁਕਾਨਦਾਰ ਭਾਗੀਦਾਰ ਹੋਵੇ। ਜਿੱਦਾਂ ਕਹਿੰਦੇ ਹੁੰਦੇ ਆ ਕਿ ਜੇ ਅਮੀਰੀ ਸਾਡੇ ਕੋਲ ਆਵੇ ਤੇ ਅਮੀਰੀ ਆਪਾਂ ਵੰਡ ਕੇ ਖਾਈਏ, ਤੇ ਜੇ ਗਰੀਬੀ ਆ ਜਾਏ ਤੇ ਗਰੀਬੀ ਵੀ ਆਪਾਂ ਸਾਂਝੀ ਕੱਟ ਕੇ ਖਾਈਏ। ਇਹ ਪੁਰਾਣੇ ਬਜ਼ੁਰਗਾਂ ਦਾ ਅਸੂਲ ਹੁੰਦਾ ਸੀਗਾ। ਸਾਨੂੰ ਜ਼ਰੂਰਤ ਹੈ, ਜਦੋਂ ਅੰਗਰੇਜ਼ ਵੀ ਆਏ, ਸੁਣ ਰਹੇ ਜੀ, ਅੰਗਰੇਜ਼ ਵੀ ਆਏ, ਉਹ ਈਸਟ ਇੰਡੀਆ ਕੰਪਨੀ ਲੈ ਕੇ ਆਏ ਇੱਥੇ, ਮਾਲਦਾਰ ਕੰਪਨੀ। ਉਹਨੇ ਵੀ ਸਾਨੂੰ ਬੜੀ ਡਿਵੈਲਪਮੈਂਟ ਦੇ ਝਾਂਸੇ ਦਿੱਤੇ। ਉਹਨੇ rail line East India company ਅੰਗਰੇਜ਼ਾਂ ਨੇ ਬਣਾਈ ਸੀ।